ਵਿਕਾਸ ਦੱਸ ਦਈਏ ਤੁਹਾਨੂੰ ਦੀਨਾਨਗਰ ਦਾ ਔਰ ਹਾਲਾਤ ਦੱਸ ਦਈਏ ਦੀਨਾਨਗਰ ਦੇ। ਔਰ ਦੀਨਾਨਗਰ ਦਾ ਬੱਸ ਅੱਡਾ ਹੈ ਔਰ ਬੱਸ ਅੱਡੇ ਦੇ ਉੱਤੇ ਜੋ ਬਾਥਰੂਮ ਬਣੇ ਨੇ, ਉੱਪਰ ਟੈਂਕੀ ਪਈ ਆ। ਘਾਹ ਵੇਖ ਸਕਦੇ ਹੋ ਉੱਤੇ ਤੁਸੀਂ ਕਿ ਜੇ ਇਹ ਘਾਹ ਦੀ ਸਫਾਈ ਹੋ ਜਾਂਦੀ ਜਾਂ ਉੱਤੋਂ ਟੈਂਕੀ ਜਿਹੜੀ ਆ ਉਸ ਦਾ ਕੋਈ ਓਵਰਫਲੋ ਸਾਈਡ ਨੂੰ ਕੱਢਿਆ ਜਾਂਦਾ, ਇਸ ਜਗ੍ਹਾ ਦਾ ਕੋਈ ਪਰਨਾਲਾ ਬਣਾਇਆ ਜਾਂਦਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਹ ਸਾਰੀ ਤਸਵੀਰ ਵਿਖਾਈ ਜਾਵੇ। ਟੈਂਕੀ ਵੱਡੀ ਵੀ ਕੋਲ ਏ ਔਰ ਨਿੱਕੀ ਟੈਂਕੀ ਵੀ ਉੱਤੇ ਰੱਖੀ ਹੋਈ ਹੈ। ਉਸ ਦਾ ਪਾਣੀ ਲਗਾਤਾਰ ਚੋ ਰਿਹਾ ਹੈ। ਔਰ ਜੇ ਕਿਸੇ ਨੇ ਬਾਥਰੂਮ ਆਉਣਾ ਹੈ, ਪਹਿਲੇ ਗੱਲ ਦੱਸ ਦਈਏ ਕਿ ਦੀਨਾਨਗਰ 'ਚ ਇੱਕ ਤਾਂ ਬਾਥਰੂਮ ਹੈ, ਉਹ ਵੀ ਬੱਸ ਅੱਡੇ ਤੇ। ਇਹ ਸਦੀਆਂ ਪਹਿਲਾਂ ਤੋਂ ਬਣਿਆ ਲੇਕਿਨ ਚੱਲਦਾ ਨਹੀਂ ਸੀ। ਜੇ ਹੁਣ ਚੱਲਿਆ ਹੀ ਆ ਤਾਂ ਇਸ ਦੀ ਹਾਲਾਤ ਵੇਖ ਸਕਦੇ ਹੋ ਤੁਸੀਂ ਕਿ ਇਸ ਦੀਵਾਰਾਂ ਦੇ ਉੱਤੇ ਪਾਣੀ ਪੈ ਰਿਹਾ ਹੈ ਔਰ ਕਦੋਂ ਛੱਤ ਕਦੇ ਵੀ ਡਿੱਗ ਸਕਦੀ ਹੈ। ਅਜੇ ਬਰਸਾਤ ਨਹੀਂ ਆਈ ਲੇਕਿਨ ਇਹ ਪਾਣੀ ਇਸ ਤਰ੍ਹਾਂ ਦਾ ਜਿਵੇਂ ਬਰਸਾਤ ਆ ਰਹੀ ਹੈ ਔਰ ਚੌਵੀ ਘੰਟੇ ਉੱਤੋਂ ਪਾਣੀ ਚੱਲ ਰਿਹਾ, ਕਿਉਂਕਿ ਮੋਟਰ ਚੱਲਦੀ ਆ, ਪਤਾ ਨਹੀਂ ਲੱਗਦਾ। ਔਰ ਉਸ ਦਾ ਪਰਨਾਲਾ ਨਹੀਂ ਹੈ, ਛੱਤ ਦਾ ਪਰਨਾਲਾ।